ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਆਪ ਜੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਲੜੀਵਾਰ ਸ਼ਬਦ ਵਿਚਾਰ ਲਗਾਤਾਰ ਸਰਵਣ ਕਰ ਰਹੇ ਹੋ। ਆਪ ਜੀ ਕਿਰਪਾ ਕਰਨੀ, ਇਸੇ ਤਰ੍ਹਾਂ ਹੀ ਇਸ ਚੈਨਲ ਨਾਲ ਜੁੜੇ ਰਹਿਣਾ ਜੀ। ਅੱਜ ਸਤਿਗੁਰੂ ਸਾਹਿਬ ਜੀ ਦੇ ਉਸ ਤੋਂ ਅਗਲੇ ਸ਼ਬਦ ਗਉੜੀ ਮਹੱਲਾ ਨੌਵਾਂ, ਸਾਧੋ ਰਾਮ ਸ਼ਰਨ ਬਿਸ਼ਰਾਮਾ, ਇਸ ਦੇ ਅਰਥ ਇੰਜ ਸਰਵਣ ਕਰਨਾ ਜੀ। ਗਉੜੀ ਮਹੱਲਾ ਨੌਵਾਂ, ਗਉੜੀ ਰਾਗ ਅੰਦਰ ਨੌਵੇਂ ਨਾਨਕ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਫਰਮਾਨ ਕਰਦੇ ਹਨ, ਸਾਧੋ ਰਾਮ ਸ਼ਰਨ ਬਿਸਰਾਮਾ। ਹੇ ਭਾਈ, ਉਸ ਪਰਮਾਤਮਾ ਦਾ ਨਾਮ ਸਿਮਰ ਕੇ ਹੀ ਸੁੱਖ ਤੇ ਸ਼ਾਂਤੀ ਭਾਵ ਟਿਕਾਓ ਮਿਲ ਸਕਦਾ ਹੈ। ਜਿਵੇਂ ਸੁਖਮਨੀ ਸਾਹਿਬ ਵਿੱਚ ਸਤਿਗੁਰੂ ਜੀ ਫਰਮਾਨ ਕਰਦੇ ਹਨ, ਸਿਮਰੋ ਸਿਮਰ ਸਿਮਰ ਸੁਖ ਪਾਵੋ। ਸਭ ਕੁਝ ਉਸ ਪਰਮਾਤਮਾ ਦੇ ਸਿਮਰਨ ਵਿੱਚ ਹੀ ਸੁੱਖ ਹੈ। ਦੁਨੀਆ ਦੇ ਵਿੱਚ ਹੋਰ ਕੋਈ ਵੀ ਸੁੱਖ ਵਾਲੀ ਚੀਜ਼ ਹੈ, ਉਹ ਕਦੇ ਨਾ ਕਦੇ ਦੁੱਖ ਪੈਦਾ ਕਰਦੀ ਹੈ, ਪਰ ਕੇਵਲ ਪਰਮਾਤਮਾ ਦਾ ਨਾਮ ਹੈ ਜਿਹੜਾ ਮਨੁੱਖ ਨੂੰ ਹਮੇਸ਼ਾ ਸੁੱਖ ਦੇਣ ਵਾਲਾ ਹੈ। ਸਤਿਗੁਰੂ ਜੀ ਸ਼ਲੋਕਾਂ ਅੰਦਰ ਵੀ ਬਖਸ਼ਿਸ਼ ਕਰਦੇ ਹਨ, ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇਹ, ਕਹੋ ਨਾਨਕ ਸੁਣ ਰੇ ਮਨਾ ਦੁਰਲਭ ਮਾਨੁਖ ਦੇਹ। ਸੋ ਸਤਿਗੁਰੂ ਜੀ ਕੇ ਬਖਸ਼ਿਸ਼ ਕਰ ਰਹੇ ਹਨ ਕਿ ਹੇ ਭਾਈ, ਉਸ ਪਰਮਾਤਮਾ ਦੇ ਰਾਮ ਨਾਮ ਦੇ ਸ਼ਰਨ ਪਿਆ ਹੀ ਬਿਸਰਾਮ ਭਾਵ ਸਹਿਜ ਅਵਸਥਾ ਮਿਲ ਸਕਦੀ ਹੈ। ਵੇਦ ਪੁਰਾਣ ਪੜ੍ਹੇ ਕੋ ਇਹ ਗੁਣਾ, ਸਿਮਰੇ ਹਰਿ ਕੋ ਨਾਮਾ। ਰਹਾਉ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ ਕਿ ਧਾਰਮਿਕ ਗ੍ਰੰਥਾਂ ਨੂੰ ਪੜ੍ਹ ਕੇ ਇਹ ਸਮਝ ਆਈ ਕਿ ਪਰਮਾਤਮਾ ਦਾ, ਵਾਹਿਗੁਰੂ ਦਾ ਨਾਮ ਹੀ ਸਿਰਮੌਰ ਹੈ। ਕੇਵਲ ਉਹ ਪਰਮਾਤਮਾ ਵਾਹਿਗੁਰੂ ਹੀ ਸਭ ਜੀਵਾਂ ਨੂੰ ਬਖਸ਼ਿਸ਼ ਕਰਨ ਵਾਲਾ, ਸਭ ਜੀਵਾਂ ਦੀ ਪ੍ਰਤਿਪਾਲਣਾ ਕਰਨ ਵਾਲਾ, ਸਭ ਜੀਵਾਂ ਤੇ ਬਖਸ਼ਿਸ਼ ਕਰਨ ਵਾਲਾ ਹੈ। ਇਹ ਉਹ ਪਰਮਾਤਮਾ ਦੇ ਪਰ ਉਪਕਾਰ ਨੂੰ ਜਾਣ ਕੇ ਵੇਦ ਪੁਰਾਣ ਦਾ ਗਿਆਨ ਜਿਹੜਾ ਹੈ ਇਹਨੂੰ ਦ੍ਰਿੜ ਕਰਕੇ, ਪਾਠ ਦਾ ਗਿਆਨ ਦ੍ਰਿੜ ਕਰਕੇ ਇਹ ਪਰਮਾਤਮਾ ਦਾ ਜਿਹੜਾ ਮਨੁੱਖ ਨਾਮ ਸਿਮਰਨ ਦੇ ਵਿੱਚ ਲੱਗ ਜਾਂਦਾ ਹੈ। ਅੱਗੇ ਰਹਾਉ ਭਾਵ ਵਿਸ਼ਰਾਮ ਦੇ ਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਲੋਭ ਮੋਹ ਮਾਇਆ ਮਮਤਾ ਫਨ ਆਓ ਵਿਖਿਅਨ ਕੀ ਸੇਵਾ, ਜਿਹੜੇ ਮਨੁੱਖ ਲੋਭ, ਮੋਹ, ਮਾਇਆ, ਮਮਤਾ ਜਾਂ ਵਿਕਾਰਾਂ ਦੇ ਸੇਵਾ ਵਿੱਚ ਨਹੀਂ ਪੈਂਦੇ, ਭਾਵ ਜਿਨ੍ਹਾਂ ਨੂੰ ਲੋਭ ਦਾ, ਮੋਹ ਦਾ, ਦੁਨੀਆ ਦੀ ਮਾਇਆ ਦਾ, ਮਮਤਾ ਦਾ ਤੇ ਇਹ ਵਿਸ਼ੇ ਵਿਕਾਰਾਂ ਦਾ ਕੋਈ ਪਰਛਾਵਾਂ ਨਹੀਂ ਪੈਂਦਾ। ਹਰਿਖ ਸੋਗ ਪਰਸੈ ਜੇ ਨਾਹਨਾ, ਸੋ ਮੂਰਤ ਹੈ ਦੇਵਾ। ਜਿਨ੍ਹਾਂ ਨੂੰ ਖੁਸ਼ੀ ਗਮੀ, ਜੇ ਉਹ ਉਹਨਾਂ ਨੂੰ ਵਾਹਿਗੁਰੂ ਸੁੱਖ ਦਿੰਦਾ ਹੈ, ਉਹ ਫਿਰ ਵੀ ਪਰਮਾਤਮਾ ਦੇ ਨਾਮ ਵਿੱਚ ਲੱਗੇ ਰਹਿੰਦੇ ਨੇ, ਉਹ ਖੁਸ਼ੀ 'ਚ ਖੀਵੇ ਹੋ ਕੇ ਪਰਮਾਤਮਾ ਨੂੰ ਭੁੱਲਦੇ ਨਹੀਂ ਤੇ ਦੁੱਖ ਦੇ ਵਿੱਚ ਉਹ ਦੁਖੀ ਨਹੀਂ ਹੁੰਦੇ, ਪਰਮਾਤਮਾ ਨੂੰ ਨਿਹੋਰੇ ਨਹੀਂ ਮਾਰਦੇ। ਉਹਨਾਂ ਵਾਸਤੇ ਕੋਈ ਦੁੱਖ ਸੁੱਖ ਨਹੀਂ, ਦੁੱਖ ਤੇ ਸੁੱਖ ਇੱਕੋ ਜਿਹਾ ਹੈ। ਹਰਖ ਸੋਗ ਪਰਸੈ ਜਿਹੇ ਨਾਹਨ, ਜਿਨ੍ਹਾਂ ਨੂੰ ਖੁਸ਼ੀ ਗਮੀ ਇੱਕ ਸਾਰ ਹੈ, ਖੁਸ਼ੀ ਗਮੀ ਛਿਉਂਦੀ ਨਹੀਂ, ਪਰਸਦੀ ਨਹੀਂ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਹਨ, ਸੋ ਮੂਰਤ ਹੈ ਦੇਵਾ। ਉਹ ਭਗਵਾਨ ਰੂਪ ਨੇ, ਉਹ ਗਿਆਨੀ ਰੂਪ ਨੇ, ਉਹ ਅਕਾਲ ਪੁਰਖ ਦੇ ਰਤੇ ਹੋਏ ਪੁਰਖ ਹੁੰਦੇ ਨੇ, ਉਹ ਦੇਵ ਰੂਪ ਪਰਮਾਤਮਾ ਦੇ ਨਾਲ ਜੁੜੇ ਹੋਏ ਪੁਰਖ ਹੁੰਦੇ ਹਨ। ਸੁਰਗ ਨਰਕ ਅੰਮ੍ਰਿਤ ਬਿਖ ਇਹ ਸਭ, ਤਿਉ ਕੰਚਨ ਅਰ ਪੈਸਾ। ਉਹਨਾਂ ਵਾਸਤੇ ਨਰਕ ਸੁਰਗ ਦਾ ਕੋਈ ਲੋਭ ਲਾਲਚ ਨਹੀਂ, ਡਰ ਨਹੀਂ। ਸਤਿਗੁਰੂ ਜੀ ਬਾਣੀ ਅੰਦਰ ਬਖਸ਼ਿਸ਼ ਕਰਦੇ ਹਨ, ਕਿਆ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਇਰਾਦੇ, ਹਮ ਕਾਹੂ ਕੀ ਕਾਣ ਨ ਕੱਢਤੇ, ਆਪਣੇ ਗੁਰ ਪ੍ਰਸਾਦੇ। ਬਸ ਮੇਰੇ ਤੇ ਮੇਰੇ ਗੁਰੂ ਦੀ ਕਿਰਪਾ ਹੋਣੀ ਚਾਹੀਦੀ ਹੈ। ਮੈਂ ਕਿਸੇ ਇਸ ਲਾਲਚ ਕਰਕੇ ਕਿ ਮੈਨੂੰ ਸੁਰਗ ਮਿਲੇਗਾ, ਮੈਂ ਇਸ ਡਰ ਕਰਕੇ ਕਿ ਮੈਨੂੰ ਨਰਕ ਮਿਲੇਗਾ, ਮੈਂ ਸੇਵਾ ਨਹੀਂ ਕਰਦਾ। ਮੈਂ ਸੇਵਾ ਇਸ ਕਰਕੇ ਕਰਦਾ ਹਾਂ, ਮੈਂ ਬਾਣੀ ਇਸ ਕਰਕੇ ਪੜ੍ਹਦਾ ਹਾਂ ਕਿ ਮੇਰੇ ਤੇ ਮੇਰਾ ਗੁਰੂ ਤਰੁੱਠ ਜਾਵੇ, ਮੇਰੇ ਤੇ ਗੁਰੂ ਦੀ ਕਿਰਪਾ ਹੋ ਜਾਵੇ, ਮੈਂ ਗੁਰੂ ਨੂੰ ਭਾ ਜਾਵਾਂ। ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਸੁਰਗ ਨਰਕ ਅੰਮ੍ਰਿਤ ਬਿਖ ਇਹ ਸਭ। ਤੇ ਜਿਹਦੇ ਵਾਸਤੇ ਅੰਮ੍ਰਿਤ ਵੀ ਉਹੋ ਜਿਹਾ ਹੀ ਹੈ ਤੇ ਜ਼ਹਿਰ ਵੀ ਉਹੋ ਜਿਹੀ ਹੈ। ਹੁਣ ਇੱਥੇ ਅੰਮ੍ਰਿਤ ਕੀ ਹੈ ਕਿ ਜੋ ਸੰਸਾਰ ਦੇ ਵਿੱਚ ਸੁੱਖ ਨੇ, ਦੁਨੀਆ ਉਹਨਾਂ ਨੂੰ ਚਾਹੁੰਦੀ ਹੈ, ਮਿੱਠਾ ਕਰਕੇ ਮੰਨਦੀ ਹੈ, ਤੇ ਦੁਨੀਆ ਦੇ ਵਿੱਚ ਦੁੱਖ ਤੇ ਦੁੱਖ ਦੇਣ ਵਾਲੇ ਜਿਹੜੇ ਨੇ ਉਹਨਾਂ ਨੂੰ ਜ਼ਹਿਰ ਵਾਂਗ ਸਮਝਦੀ ਹੈ। ਪਰ ਜਿਹੜੇ ਪਰਮਾਤਮਾ ਦੇ ਵਿੱਚ ਰਤੇ ਹੋਏ ਹੁੰਦੇ ਨੇ ਉਹ ਬੁਰੇ ਭਲੇ ਸਭ ਨੂੰ ਸਮਕਰ ਜਾਣਦੇ ਨੇ। ਜੇ ਕੋਈ ਚੰਗਾ ਹੈ ਤਾਂ ਵੀ ਵਾਹਿਗੁਰੂ ਦਾ ਸ਼ੁਕਰਾਨਾ, ਸਤਿਗੁਰੂ ਤੂੰ ਇਸ ਪੁਰਸ਼ ਨੂੰ ਚੰਗੇ ਗੁਣ ਬਖਸ਼ੇ ਨੇ। ਜੇ ਕੋਈ ਮਾੜਾ ਵਿਹਾਰ ਵਿਚਾਰ ਵਾਲਾ ਮਿਲ ਗਿਆ ਤਾਂ ਵੀ ਸਤਿਗੁਰ ਦੇ ਚਰਨਾਂ 'ਚ ਬੇਨਤੀ, ਸਤਿਗੁਰੂ ਇਹ ਤੇਰੀ ਬਣਾਈ ਹੈ, ਇਸ ਤੇ ਵੀ ਰਹਿਮ ਕਰ। ਸੋ ਗੁਰੂ ਸਾਹਿਬ ਕਹਿੰਦੇ ਉਸ ਨੂੰ ਅੰਮ੍ਰਿਤ ਬਿਖ ਇਹ ਸਭ ਤਿਉ ਕੰਚਨ ਅਰ ਪੈਸਾ। ਔਰ ਉਹਨੂੰ ਕੰਚਨ ਇੱਥੇ ਸ਼ਬਦ ਹੈ ਜਿਹੜਾ, ਕੰਚਨ ਦੇ ਬਹੁ ਅਰਥ ਨੇ, ਪਰ ਇੱਥੇ ਕੰਚਨ ਜਿਹੜਾ ਸ਼ਬਦ ਹੈ ਉਸਦੇ ਅਰਥ ਨੇ ਸੋਨਾ, ਔਰ ਉਹਦੇ ਲਈ ਸੋਨਾ ਤੇ ਪੈਸਾ, ਕਿਉਂਕਿ ਪਹਿਲਾਂ ਜਿਹੜਾ ਪੈਸੇ ਸੀ ਉਹ ਤਾਂਬੇ ਦੇ ਸਿੱਕੇ ਚੱਲਦੇ ਸਨ ਬਹੁਤੇ। ਅੱਜ ਵੀ ਸਾਨੂੰ ਕਈ ਘਰਾਂ ਦੇ ਵਿੱਚ ਅਸੀਂ ਜਿਹਨੂੰ ਡਬਲੀ ਪੈਸਾ ਕਹਿ ਦਿੰਦੇ ਆ, ਉਹ ਪੁਰਾਤਨ ਸਿੱਕੇ ਨੇ, ਤੇ ਉਹ ਪੈਸਾ ਜਿਹੜਾ ਹੈ ਉਹ ਤਾਂਬੇ ਦਾ ਹੁੰਦਾ ਸੀ। ਗੁਰੂ ਸਾਹਿਬ ਕਹਿੰਦੇ ਉਸ ਪੁਰਸ਼ ਲਈ ਕੰਚਨ ਭਾਵ ਸੋਨਾ, ਪੈਸਾ ਭਾਵ ਤਾਂਬਾ, ਇਹ ਵੀ ਇੱਕੋ ਜਿਹਾ ਹੁੰਦਾ ਹੈ, ਜਿਨ੍ਹਾਂ ਨੂੰ ਨਰਕ, ਸੁਰਗ, ਅੰਮ੍ਰਿਤ, ਜ਼ਹਿਰ, ਸੋਨੇ ਅਤੇ ਤਾਂਬੇ ਵਿੱਚ ਕੋਈ ਫਰਕ ਨਹੀਂ ਲੱਗਦਾ, ਜਿਨ੍ਹਾਂ ਦੀ ਦ੍ਰਿਸ਼ਟੀ ਇੱਕੋ ਜਿਹੀ ਹੋ ਜਾਂਦੀ ਹੈ, ਜੋ ਸਮਦ੍ਰਿਸ਼ਟੀ ਵਾਲੇ ਹੋ ਜਾਂਦੇ ਹਨ। ਉਸਤਤ ਨਿੰਦਾ ਇਹ ਸਮਝਾ ਕੈ, ਲੋਭ ਮੋਹ ਫੁਣ ਤੈਸਾ। ਉਹਨਾਂ ਨੂੰ ਆਪਣੀ ਵਡਿਆਈ ਕਰਾਉਣ ਦਾ ਵੀ ਕੋਈ ਲੋਭ ਨਹੀਂ ਹੈ। ਉਹ ਆਪਣੀ ਵਡਿਆਈ ਸੁਣ ਕੇ ਫੁੱਲਦੇ ਨਹੀਂ, ਉਹਨਾਂ ਨੂੰ ਆਪਣੀ ਸ਼ੋਭਾ ਦਾ, ਵਡਿਆਈ ਦਾ ਕੋਈ ਲਾਲਚ ਨਹੀਂ। ਉਹਨਾਂ ਨੂੰ ਕੇਵਲ ਪਰਮਾਤਮਾ ਦਾ ਨਾਮ ਹੀ ਪਿਆਰਾ ਲੱਗਦਾ ਹੈ, ਤੇ ਨਿੰਦਿਆ ਤੋਂ ਵੀ ਉਹਨਾਂ ਨੂੰ ਕੋਈ ਹਰਖ ਨਹੀਂ ਹੁੰਦਾ, ਭਾਵ ਗੁੱਸੇ ਨਹੀਂ ਹੁੰਦੇ। ਜਿਵੇਂ ਕਬੀਰ ਸਾਹਿਬ ਜੀ ਬਖਸ਼ਿਸ਼ ਕਰਦੇ ਹਨ, ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦਾ ਜਨ ਕੀ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ। ਮੈਨੂੰ ਤਾਂ ਨਿੰਦਿਆ ਇੰਨੀ ਪਿਆਰੀ ਲੱਗਦੀ ਹੈ, ਕਬੀਰ ਸਾਹਿਬ ਕਹਿੰਦੇ, ਜਿੰਨੇ ਪਿਆਰੇ ਮਾਂ ਪਿਓ। ਜਿਹੜਾ ਨਿੰਦਕ ਹੈ ਨਾ, ਉਹ ਮੇਰੀ ਹਰ ਵੇਲੇ ਸੰਭਾਲ ਕਰਦਾ, ਮੇਰੇ ਤੇ ਹਰ ਵੇਲੇ ਨਿਗਾਹ ਰੱਖਦਾ, ਜਿਵੇਂ ਮੇਰੀ ਨਿਗਾਹ ਮੇਰੇ ਮਾਂ ਪਿਓ ਰੱਖਦੇ ਸੀ। ਤੇ ਕਬੀਰ ਸਾਹਿਬ ਕਹਿੰਦੇ ਇਹ ਨਿੰਦਕਾਂ ਕਰਕੇ ਹੀ ਮੇਰੇ ਵਰਗੇ ਜਿਹੜੇ ਨੇ ਉਹ ਸਿੱਧਤ ਹੋ ਕੇ ਚੱਲਦੇ ਨੇ। ਤੇ ਜਿਹੜਾ ਪੁਰਸ਼ ਗੁਰੂ ਸਾਹਿਬ ਕਹਿੰਦੇ ਐਸਾ ਹੈ ਜਿਹਨੂੰ ਉਸਤਤ ਤੇ ਨਿੰਦਾ ਇਹ ਸਮਝ ਆ ਕੇ, ਜਿਹਨੂੰ ਇਹ ਉਸਤਤ ਵਡਿਆਈ ਤੇ ਨਿੰਦਿਆ ਜਿਹਦੇ ਵਾਸਤੇ ਸਮ ਹੈ, ਇੱਕੋ ਜਿਹੀ ਹੈ। ਲੋਭ ਮੋਹ ਫੁਣ ਤੈਸਾ, ਤੇ ਲੋਭ ਤੇ ਮੋਹ ਜਿਨ੍ਹਾਂ ਵਾਸਤੇ ਕੋਈ ਅਰਥ ਨਹੀਂ ਰੱਖਦਾ। ਦੁੱਖ ਸੁੱਖ ਇਹ ਬਾਂਧੇ ਜੇ ਨਾਨਾ, ਤੇ ਤੁਮ ਜਾਣੋ ਗਿਆਨੀ। ਗੁਰੂ ਸਾਹਿਬ ਕਹਿੰਦੇ ਇਸ ਤਰ੍ਹਾਂ ਜਿਹੜੇ ਉੱਪਰ ਦੱਸੇ ਸਾਰੇ ਬਚਨ ਨੇ ਨਾ, ਜਿਨ੍ਹਾਂ ਦੀ ਅਵਸਥਾ ਉੱਪਰ ਦੱਸੇ ਅਨੁਸਾਰ ਹੈ, ਗੁਰੂ ਸਾਹਿਬ ਕਹਿੰਦੇ ਉਹਨਾਂ ਨੂੰ ਹੀ ਦੁੱਖ ਤੇ ਸੁੱਖ ਇੱਕੋ ਜਿਹੇ, ਇੱਕੋ ਗਠੜੀ ਦੇ ਵਿੱਚ ਬੰਨ੍ਹੇ ਨੇ ਜਿਨ੍ਹਾਂ ਨੇ, ਭਾਵ ਇੱਕੋ ਜਿਹੇ ਜਾਣਨਾ ਜਾਂ ਇੱਕ ਤਰ੍ਹਾਂ ਦੇ ਹੀ ਮਹਿਸੂਸ ਕਰਨਾ। ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਹਨ, ਦੁੱਖ ਸੁੱਖ ਇਹ ਬਾਂਧੇ ਜੇ ਨਾ ਹਨ, ਜਿਨ੍ਹਾਂ ਨੂੰ ਦੁੱਖ ਤੇ ਸੁੱਖ ਕਿਸੇ ਬੰਧਨ 'ਚ ਨਹੀਂ ਪਾ ਸਕਦੇ, ਜਿਨ੍ਹਾਂ ਵਾਸਤੇ ਜਿਨ੍ਹਾਂ ਨੇ ਦੁੱਖ ਤੇ ਸੁੱਖ ਇੱਕੋ ਜਿਹਾ ਕਰਕੇ ਜਾਣਿਆ ਹੈ, ਸਤਿਗੁਰੂ ਜੀ ਕਹਿੰਦੇ ਉਸੇ ਪੁਰਖ ਨੂੰ ਹੀ ਤੁਸੀਂ ਉਹ ਪਰਮਾਤਮਾ ਦੇ ਗਿਆਨ ਵਾਲਾ ਜਾਣੋ, ਉਸ ਨੂੰ ਹੀ ਪਰਮਾਤਮਾ ਦੇ ਨਾਲ ਜੁੜਿਆ ਜਾਣੋ। ਤੇ ਤੁਮ ਜਾਣੋ ਗਿਆਨੀ, ਉਸੇ ਨੂੰ ਹੀ ਤੁਸੀਂ ਗਿਆਨ ਵਾਲਾ ਭਾਵ ਪਰਮਾਤਮਾ ਦੇ ਰਾਹ ਦਾ ਗਿਆਨੀ ਭਾਵ ਜਾਣਕਾਰ ਮੰਨੋ। ਨਾਨਕ ਮੁਕਤ ਤਾਹੇ ਤੁਮ ਮਾਨੋ, ਇਹ ਬਿਧ ਕੋ ਜੋ ਪ੍ਰਾਨੀ। ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨਾਨਕ ਨਾਮ ਦੀ ਮੋਹਰ ਲਾ ਕੇ ਇਹ ਬਖਸ਼ਿਸ਼ ਕਰਦੇ ਹਨ ਕਿ ਤੁਸੀਂ ਉਸ ਪੁਰਖ ਨੂੰ, ਉਸ ਪ੍ਰਾਣੀ ਨੂੰ ਮੁਕਤ, ਜੀਵਨ ਮੁਕਤ ਸਮਝੋ, ਜਿਹੜੇ ਨੇ ਇਹ ਦੁੱਖ ਤੇ ਸੁੱਖ ਨੂੰ ਇੱਕ ਸਾਰ ਮੰਨਿਆ, ਜਿਹਦੇ ਵਾਸਤੇ ਸੋਨੇ ਤੇ ਤਾਂਬੇ 'ਚ ਕੋਈ ਅੰਤਰ ਨਹੀਂ, ਜਿਹਨੂੰ ਵਡਿਆਈ ਤੇ ਨਿੰਦਾ 'ਚ ਕੋਈ ਫਰਕ ਨਹੀਂ। ਤੇ ਗੁਰੂ ਸਾਹਿਬ ਕਹਿੰਦੇ ਇਹ ਬਿਧ ਕੋ ਜੋ ਪ੍ਰਾਣੀ, ਜੋ ਪ੍ਰਾਣੀ ਇਸ ਤਰ੍ਹਾਂ ਦਾ ਹੈ, ਗੁਰੂ ਨਾਨਕ ਸਾਹਿਬ ਜੀ ਦੀ ਨੌਵੀਂ ਜੋਤ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਬਖਸ਼ਿਸ਼ ਕਰ ਰਹੇ ਹਨ ਕਿ ਉਸ ਮਨੁੱਖ ਨੂੰ ਤੁਸੀਂ ਜੀਵਨ ਮੁਕਤ ਹੀ ਕਹਿ ਸਕਦੇ ਹੋ, ਉਹ ਹੀ ਮਨੁੱਖ ਅਸਲ ਦੇ ਵਿੱਚ ਮੁਕਤ ਹੈ। ਇੰਨੀਆਂ ਬੇਨਤੀਆਂ ਪ੍ਰਵਾਨ, ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।